ਉਹ ਕਹਿ ਰਿਹਾ ਕਿ ਜੇਕਰ ਸਾਡਾ ਤੁਸੀਂ ਐਮਐਲਏ ਜਿਤਾਓਗੇ ਤੇ ਲੁਧਿਆਣੇ ਦਾ ਵਿਕਾਸ ਹੋਊਗਾ, ਨਹੀਂ ਤੇ ਹੋਰ ਜੇ ਕੋਈ ਜਿਤਾ ਲੋਗੇ ਤੇ ਗ੍ਰਾਂਟ ਨਹੀਂ ਮਿਲਣੀ। ਉਹ ਵੀ ਪੈਸਾ ਮਾੜ ਮੋਟ ਹੀ ਲੱਗਦਾ, ਬਾਕੀ ਤਾਂ ਇਹ ਵੱਡੇ ਲੀਡਰ ਹੀ ਖਾਈ ਜਾਂਦੇ ਆ ਤੇ ਉਹਦੇ ਤੇ ਵੀ ਇਹ ਸੱਪ ਬਣ ਕੇ ਬਹਿ ਗਏ ਆ। ਉਹ ਵੀ ਕਹਿ ਰਿਹਾ ਕਿ ਅਸੀਂ ਲੋਕਾਂ ਨੂੰ ਪੈਸਾ ਦੇਣਾ ਹੀ ਨਹੀਂ। ਅਸੀਂ ਉਹਨੂੰ ਪੁੱਛਣਾ ਚਾਹੁੰਦੇ ਵੀ ਤੂੰ ਪੰਜਾਬ ਦੇ ਪੈਸੇ ਦਾ ਮਾਮਾ ਨਹੀਂ ਲੱਗਦਾ। ਭਗਵੰਤ ਮਾਨ ਜੀ, ਅੱਖਾਂ ਖੋਲੋ। ਲੋਕਾਂ ਨੇ ਤੁਹਾਨੂੰ ਮੁੱਖ ਮੰਤਰੀ ਇਸ ਕਰਕੇ ਨਹੀਂ ਬਣਾਇਆ ਸੀ ਕਿ ਤੁਸੀਂ ਪੰਜਾਬ ਨੂੰ ਨਰਕ ਦੇ ਵਿੱਚ ਸਿੱਟ ਦੋ, ਜਿਹੜਾ ਮਾੜਾ ਮੋਟਾ ਰਹਿੰਦਾ ਵੀ ਆ ਵੀ ਤੁਸੀਂ ਉਹਨੂੰ ਵੀ ਨਰਕ ਬਣਾ ਦਿਓ। ਤੁਸੀਂ ਪੰਜਾਬ ਨੂੰ ਪੁਲਿਸ ਦੇ ਹਵਾਲੇ ਕਰਕੇ ਇਹਨੂੰ ਪੁਲਿਸ ਸਟੇਟ ਬਣਾ ਕੇ ਕੀ ਸਾਬਤ ਕੀ ਕਰਨਾ ਚਾਹੁੰਦੇ ਹੋ? ਕੀ ਤੁਸੀਂ ਜਿਹੜੇ ਚਿੱਟੇ ਤੋਂ ਬਚੇ ਨੌਜਵਾਨ ਜਾਂ ਬਾਹਰਲੇ ਮੁਲਕਾਂ ਤੋਂ ਬਚੇ ਆ, ਜਿਹੜੇ ਪੰਜਾਬ 'ਚ ਰਹਿੰਦੇ, ਉਹਨਾਂ ਨੂੰ ਤੁਸੀਂ ਗੈਂਗਸਟਰ ਕਹਿ ਕੇ ਗੋਲੀਆਂ ਮਰਵਾਉਣੀਆਂ ਇਹਨਾਂ ਤੋਂ? ਤੁਹਾਨੂੰ ਇਹ ਡਰਾਮਾ ਕਰਕੇ ਦਿਖਾ ਰਹੇ ਆ ਕਿ ਆਮ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਦੀ ਪਾਰਟੀ, ਆਮ ਆਦਮੀ ਪਾਰਟੀ। ਅਸਲ ਦੇ ਵਿੱਚ ਇਹ ਕਾਤਲਾਂ ਦੀ ਪਾਰਟੀ ਆ। ਪੰਜਾਬ ਦੇ ਵਿੱਚ ਲਗਾਤਾਰ ਨੌਜਵਾਨਾਂ ਦੇ ਜਿਹੜੇ ਉਹ ਝੂਠੇ ਪੁਲਿਸ ਮੁਕਾਬਲੇ ਬਣਾਏ ਜਾ ਰਹੇ ਆ, ਲਗਾਤਾਰ ਨੌਜਵਾਨਾਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ, ਲਗਾਤਾਰ ਸੀਆਈ ਸਟਾਫ ਜਿਹੜੇ ਇਹਨਾਂ ਨੇ ਬੁੱਚੜਖਾਨੇ ਖੋਲੇ ਹੋਏ ਆ, ਉਹਨਾਂ ਦੇ ਵਿੱਚ ਨੌਜਵਾਨਾਂ ਦੇ ਕਤਲ ਕੀਤੇ ਜਾ ਰਹੇ ਆ। ਇਹਨਾਂ ਨੂੰ ਵੋਟਾਂ ਨਾ ਪਾਇਓ, ਦੇਖਿਓ ਨੋਟਾ ਦਾ ਬਟਨ ਦਬਾ ਲਿਓ।
ਲੁਧਿਆਣਾ ਵੈਸਟ ਦੇ ਵਿੱਚ ਖੜੇ ਆ, ਜਿੱਥੇ ਜਿਹੜਾ ਲੁਧਿਆਣਾ ਵੈਸਟ ਹੁਣ ਜਿਹੜਾ ਧਰਨਿਆਂ ਦੀ ਧਰਤੀ ਬਣ ਚੁੱਕਿਆ ਤੇ ਅੱਜ ਨਰਿੰਦਰਦੀਪ ਦੇ ਹੱਕ ਦੇ ਵਿੱਚ ਵੱਡਾ ਕਾਫਲਾ ਲੁਧਿਆਣੇ ਦੇ ਵਿੱਚ ਪਹੁੰਚਿਆ। ਮੇਰੇ ਨਾਲ ਨੌਨਿਹਾਲ ਸਿੰਘ ਹੋਣਗੇ, ਗੱਲਬਾਤ ਕਰਾਂਗੇ। ਕੀ ਲੱਗਦਾ ਕਿ ਬਠਿੰਡੇ ਤੋਂ ਆਵਾਜ਼ ਸਰਕਾਰ ਤੱਕ ਪਹੁੰਚੀ ਨਹੀਂ, ਜਿਹੜਾ ਇੱਥੇ ਆ ਕੇ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਾਉਣੀ ਪੈ ਰਹੀ ਹੈ?
ਦੇਖੋ ਜੀ, ਅਸੀਂ ਬਠਿੰਡੇ ਤੋਂ ਚੱਲ ਕੇ ਗੋਨਿਆਣੇ ਤੋਂ ਜਾਂ ਵੱਖ-ਵੱਖ ਪਿੰਡਾਂ ਤੋਂ ਇੱਥੇ ਲੁਧਿਆਣੇ ਦੇ ਵਿੱਚ ਪਹੁੰਚੇ ਆ, ਕਿਉਂਕਿ ਸਾਰੀ ਪੰਜਾਬ ਸਰਕਾਰ ਆ ਜਿਹੜੀ ਉਹ ਲੁਧਿਆਣੇ ਦੇ ਵਿੱਚ ਵੋਟਾਂ ਦੇ ਵਿੱਚ ਬਿਜੀ ਹੋਈ ਪਈ ਆ। ਉਹਨਾਂ ਨੂੰ ਸਿਰਫ ਲੁਧਿਆਣੇ ਦੀ ਆ ਇੱਕ ਐਮਐਲਏ ਦੀ ਸੀਟ ਤੋਂ ਬਿਨਾ ਪੰਜਾਬ 'ਚ ਕੀ ਹੋ ਰਿਹਾ ਉਹ ਸਾਰਾ ਕੁਝ ਅੱਖਾਂ ਬੰਦ ਕਰਕੇ ਬੈਠੇ ਆ, ਕੰਨ ਬੰਦ ਕਰਕੇ ਬੈਠੇ ਆ ਵੀ ਲੋਕ ਕੀ ਕਰਲਾ ਰਹੇ ਨੇ, ਲੋਕਾਂ ਦੀਆਂ ਕੀ ਡਿਮਾਂਡਾਂ ਨੇ। ਉਹਨਾਂ ਨੂੰ ਪੂਰਾ ਕਰਨ ਦੀ ਬਜਾਏ ਸਿਰਫ ਲੁਧਿਆਣੇ ਦੇ ਲੋਕਾਂ ਨੂੰ ਜਿਹੜਾ ਝੂਠ ਦੇ ਪਲੰਦੇ ਉਹਨਾਂ ਅੱਗੇ ਜਿਹੜੇ ਰੱਖੇ ਜਾ ਰਹੇ ਆ। ਅੱਜ ਅਸੀਂ ਲੁਧਿਆਣੇ ਦੇ ਵਿੱਚ ਇਕੱਠੇ ਹੋ ਕੇ ਤਾਂ ਆਏ ਆ ਵੀ ਜੇ ਭਗਵੰਤ ਮਾਨ ਕੋਲੇ, ਉਹਦੇ ਕਿਸੇ ਹੋਰ ਮੰਤਰੀ ਸੰਤਰੀ ਕੋਲੇ ਸਮਾਂ ਹੈ ਨਹੀਂਗਾ ਕਿ ਨਰਿੰਦਰਦੀਪ ਦੇ ਪਰਿਵਾਰ ਨੂੰ ਇਨਸਾਫ ਦਿਵਾਵੇ ਜਾਂ ਉਹਨਾਂ ਦੇ ਘਰ ਤੱਕ ਪਹੁੰਚੇ, ਜਾਂ ਉਹ ਆਪਦੇ ਸੋਸ਼ਲ ਮੀਡੀਆ ਅਕਾਊਂਟ ਤੇ ਹੋਰ ਤਾਂ ਬੜੀਆਂ ਪੋਸਟਾਂ ਪਾਉਂਦੇ ਰਹਿੰਦੇ ਆ ਹਰ ਰੋਜ਼, ਪਰ ਭਗਵੰਤ ਮਾਨ ਦੇ ਪਤਾ ਨਹੀਂ ਤਾਂ ਉਂਗਲਾਂ ਨੂੰ ਕੋਈ ਪ੍ਰੋਬਲਮ ਸੀਗੀ ਤੇ ਜਾਂ ਵੱਧ ਲਾ ਲੈਂਦੇ ਰਹੇ ਆ ਵੀ ਇਹਨਾਂ ਦਿਨਾਂ 'ਚ ਉਹ ਪੋਸਟ ਪਾਉਣ ਨੂੰ ਜੀ ਨਹੀਂ ਕੀਤਾ। ਅਸਲ ਦੇ ਵਿੱਚ ਕੀ ਆ ਕਿ ਜਿਹੜੀ ਇਹਨਾਂ ਨੇ ਪੁਲਿਸ ਸਟੇਟ ਬਣਾਇਆ ਪੰਜਾਬ ਨੂੰ, ਇਸ ਕਰਕੇ ਪੁਲਿਸ ਦੇ ਜਿਹੜਾ ਖਿਲਾਫ ਆ ਉਹ ਬੋਲਣ ਨੂੰ ਪੰਜਾਬ ਸਰਕਾਰ ਦਾ ਜਿਹੜਾ ਉਹ ਜੀ ਨਹੀਂ ਕਰਦਾਗਾ। ਹੁਣ ਉਹ ਸਾਰੀ ਜਿਹੜੀ ਪਾਵਰ ਆ ਪੁਲਿਸ ਨੂੰ ਦੇ ਬੈਠੇ ਆ, ਉਸੇ ਪਾਵਰ ਦਾ ਹੀ ਨਤੀਜਾ ਕਿ ਨਰਿੰਦਰਦੀਪ ਨੂੰ ਜਿਹੜਾ ਸੀਆਈ ਸਟਾਫ ਨੇ ਬਠਿੰਡਾ ਨੇ ਕੋਹ ਕੋਹ ਕੇ ਮਾਰਿਆ। ਉਹਦਾ ਕੋਈ ਵੀ ਅਜਿਹਾ ਅੰਗ ਨਹੀਂ ਜਿੱਥੇ ਉਹਦੇ ਕਰੰਟ ਨਾ ਲਾਇਆ ਹੋਵੇ, ਤਸ਼ੱਦਦ ਨਾ ਕੀਤਾ ਗਿਆ ਹੋਵੇ, ਪਰ ਪਰਿਵਾਰ ਨੂੰ ਹਾਲੇ ਤਾਈਂ ਇਹ ਵੀ ਨਹੀਂ ਦੱਸਿਆ ਗਿਆ ਕਿ ਅਸੀਂ ਉਹਨੂੰ ਚੱਕਿਆ ਕਿਹੜੀ ਗੱਲੋਂ ਆ। ਉਹਦੇ ਤੇ ਦੋਸ਼ੀਆਂ ਤੇ ਕਾਰਵਾਈ ਤਾਂ ਕੀ ਕਰਨੀ ਆ, ਪਰਿਵਾਰ ਨੂੰ ਇਹ ਵੀ ਨਹੀਂ ਦੱਸਿਆ ਜਾ ਰਿਹਾ ਕਿ ਤੁਹਾਡਾ ਬੰਦਾ ਅਸੀਂ ਕਿਉਂ ਚੱਕ ਕੇ ਕਿਉਂ ਮਾਰਤਾ।
ਹੁਣ ਤਾਂ ਹੁਣ ਤਾਂ ਇਕੱਲੇ ਪੰਜਾਬ ਦੀ ਕਿਉਂ, ਇੱਥੇ ਦਿੱਲੀ ਲੀਡਰਸ਼ਿਪ ਵੀ ਆਈ ਬੈਠੀ ਹੈ, ਕੀ ਪਤਾ ਭਗਵੰਤ ਸਿੰਘ ਮਾਨ ਤੋਂ ਮਾਨ ਤੱਕ ਇਹ ਗੱਲ ਨਾ ਪਹੁੰਚੇ, ਦਿੱਲੀ ਦੀ ਲੀਡਰਸ਼ਿਪ ਤੱਕ ਪਹੁੰਚਾ ਦਿਓ ਫਿਰ, ਉਹ ਵੀ ਹੁਣ ਤਾਂ ਸਾਰੇ ਇੱਥੇ ਆਏ ਬੈਠੇ ਆ।
ਦੇਖੋ ਜੀ, ਤਾਂ ਹੀ ਅੱਜ ਲੁਧਿਆਣੇ ਦੇ ਵਿੱਚ ਪਹੁੰਚੇ ਆ ਵੀ ਜਿਹੜੇ ਇਹਨਾਂ ਦੇ ਕੰਨ ਬੰਦ ਆ ਜਾਂ ਅੱਖਾਂ ਬੰਦ ਨੇ, ਵੀ ਉਹਨਾਂ ਨੂੰ ਖੋਲਿਆ ਜਾ ਸਕੇ।
ਹਾਂ
ਤੇ ਲੁਧਿਆਣੇ ਦੇ ਲੋਕਾਂ ਨੂੰ ਅਪੀਲ ਕਰਨ ਆਏ ਆ ਕਿ ਤੁਹਾਨੂੰ ਇਹ ਡਰਾਮਾ ਕਰਕੇ ਦਿਖਾ ਰਹੇ ਆ ਕਿ ਆਮ ਲੋਕਾਂ ਦੀ ਸਰਕਾਰ ਆ, ਆਮ ਲੋਕਾਂ ਦੀ ਪਾਰਟੀ, ਆਮ ਆਦਮੀ ਪਾਰਟੀ, ਅਸਲ ਦੇ ਵਿੱਚ ਇਹ ਕਾਤਲਾਂ ਦੀ ਪਾਰਟੀ ਆ।
ਹਾਂ ਹਾਂ
ਪੰਜਾਬ ਦੇ ਵਿੱਚ ਲਗਾਤਾਰ ਨੌਜਵਾਨਾਂ ਦੇ ਜਿਹੜੇ ਉਹ ਝੂਠੇ ਪੁਲਿਸ ਮੁਕਾਬਲੇ ਬਣਾਏ ਜਾ ਰਹੇ ਆ, ਲਗਾਤਾਰ ਨੌਜਵਾਨਾਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ, ਲਗਾਤਾਰ ਸੀਆਈ ਸਟਾਫ ਜਿਹੜੇ ਇਹਨਾਂ ਨੇ ਬੁੱਚੜਖਾਨੇ ਖੋਲੇ ਹੋਏ ਆ, ਉਹਨਾਂ ਦੇ ਵਿੱਚ ਨੌਜਵਾਨਾਂ ਦੇ ਕਤਲ ਕੀਤੇ ਜਾ ਰਹੇ ਆ। ਪਿਛਲੇ ਦਿਨੀ ਵੀ ਇੱਥੇ ਅਸੀਂ ਇੱਕ ਮਾਰਚ ਕਰਕੇ ਗਏ ਆ, ਕੈਂਡਲ ਮਾਰਚ, ਕਿ ਗੁਰੂ ਹਰਸਹਾਏ ਇਲਾਕੇ ਦੇ ਵਿੱਚ ਫਿਰੋਜ਼ਪੁਰ ਜ਼ਿਲ੍ਹੇ ਦਾ ਇੱਕ ਨੌਜਵਾਨ ਸੀਗਾ ਜਸ਼ਨ ਬਾਵਾ ਸਰਪੰਚ, ਜਿਹਦਾ ਇਹਨਾਂ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਜਿਹੜਾ ਫੌਜਾ ਸਿੰਘ ਸਰਾਰੀ ਤੇ ਉਹਦਾ ਪੀਏ ਬਚਿੱਤਰ ਲਾਡੀ ਤੇ ਇੱਕ ਅੱਧਾ ਉਹਦੇ ਨਾਲ ਹੋਰ ਆ ਉਹਦਾ ਜਿਹੜਾ ਚਮਚਾ, ਉਹਨਾਂ ਨੇ ਰਲ ਕੇ ਪੰਦਰਾਂ ਲੱਖ ਦੇ ਕਰੀਬ ਉਹ ਤੋਂ ਰੁਪਈਆ ਲਿਆ ਸਰਪੰਚੀ ਦਾ। ਫੇਰ ਵੀ ਉਹਦੀ ਜਿਹੜੀ ਸਰਪੰਚੀ ਚੱਲਣ ਨਹੀਂ ਦਿੱਤੀ ਜਾ ਰਹੀ ਸੀ। ਉਹਨੂੰ ਲਗਾਤਾਰ ਜਿਹੜਾ ਡਰਾਇਆ ਧਮਕਾਇਆ ਜਾ ਰਿਹਾ ਸੀ ਕਿ ਅਸੀਂ ਪ੍ਰਬੰਧਕ ਲਾ ਕੇ ਅਸੀਂ ਇੱਥੇ ਜਿਹੜਾ ਕੰਮ ਆ ਉਹ ਪ੍ਰਬੰਧਕ ਤੋਂ ਚਲਾਵਾਂਗੇ, ਤੈਨੂੰ ਸਰਪੰਚੀ ਨਹੀਂ ਕਰਨ ਦੇਣੀ। ਉਹ ਨੌਜਵਾਨ ਨੇ ਵੀ ਆਪਦੇ ਗੋਲੀ ਮਾਰ ਲਈ, ਸਰਕਾਰ ਉਹਦੇ ਤੇ ਵੀ ਚੁੱਪ ਆ, ਕੋਈ ਕਾਰਵਾਈ ਨਹੀਂ। ਪਰ ਪਰਿਵਾਰ ਆ ਜਿਹੜਾ ਉਹ ਲਗਾਤਾਰ ਰੋ ਰਿਹਾ ਵੀ ਫੌਜਾ ਸਰਾਰੀ ਤੇ ਉਹਦੇ ਪੀਏ ਦੀ ਵਜ੍ਹਾ ਨਾਲ ਸਾਡੇ ਨੌਜਵਾਨ ਨੇ ਗੋਲੀ ਮਾਰ ਲਈ ਆ, ਵੀ ਫੌਜਾ ਸਰਾਰੀ ਤੇ ਤੇ ਉਹਦੇ ਪੀਏ ਤੇ ਜਿਹੜਾ ਪਰਚਾ ਦਰਜ ਕਰੋ। ਤੇ ਇੱਥੇ ਜਿਹੜਾ ਅਮਨ ਰੋਡ ਆ ਆਮ ਆਦਮੀ ਪਾਰਟੀ ਦਾ, ਜਿਸ ਦਿਨ ਕੈਂਡਲ ਮਾਰਚ ਕਰਨ ਆਏ, ਸੱਦ ਕੇ ਮੀਟਿੰਗ ਕਰ ਲਈ ਕਿ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਦੋਸ਼ੀਆਂ ਦੇ ਖਿਲਾਫ ਕਾਰਵਾਈ ਕਰਾਂਗੇ, ਫੌਜਾ ਸਰਾਰੀ ਤੇ ਪਰਚਾ ਦਰਜ ਕਰਾਂਗੇ, ਪਰ ਹਲੇ ਤਾਈਂ ਕੋਈ ਪਰਚਾ ਦਰਜ ਨਹੀਂ ਕੀਤਾ ਗਿਆ।
ਤੁਸੀਂ ਕਹਿੰਦੇ ਹੋ ਕਿ ਹਜੇ ਤੱਕ ਗੱਲ ਨਹੀਂ ਸੁਣੀ ਗਈ, ਪਰ ਇਹ ਤਾਂ ਹੁਣ ਸੰਜੀਵ ਅਰੋੜਾ ਲਈ ਇਹ ਕਹਿੰਦੇ ਫਿਰਦੇ ਨੇ ਕਿ ਜੇਕਰ ਕੰਮ ਕਰਾਉਣਾ ਤਾਂ ਸਾਡੇ ਸਾਡੇ ਵਾਲੇ ਬੰਦੇ ਨੂੰ ਹੀ ਜਿਹੜੇ ਵੋਟਾਂ ਪਾਓ, ਫੇਰ ਹੀ ਤੁਹਾਡੇ ਕੰਮ ਹੋਣਗੇ, ਨਹੀਂ ਕੰਮ ਕੁੰਮ ਨਹੀਂ ਹੋਣੇ ਤੁਹਾਡੇ।
ਦੇਖੋ ਜੀ, ਉਹ ਤਾਂ ਇਹਨਾਂ ਨੇ ਜੋ ਗੁੰਡਾਗਰਦੀ ਪੰਜਾਬ ਦੇ ਵਿੱਚ ਕਰ ਰਹੇ ਆ ਦਿੱਲੀ ਵਾਲੇ ਆ ਕੇ, ਉਹ ਦਿੱਲੀ ਵਾਲਾ ਹੀ ਇਹਨਾਂ ਦਾ ਕੇਜਰੀਵਾਲ ਹੀ ਇੱਥੇ ਆ ਕੇ ਉਹ ਜਿਹੜਾ ਫੋਕੇ ਦਬਕੇ ਜਿਨ੍ਹਾਂ ਨੂੰ ਕਹਿ ਲਈਏ ਮਾਰ ਰਿਹਾ। ਉਹ ਉਹ ਕਹਿ ਰਿਹਾ ਕਿ ਜੇਕਰ ਸਾਡਾ ਤੁਸੀਂ ਐਮਐਲਏ ਜਿਤਾਓਗੇ ਤੇ ਲੁਧਿਆਣੇ ਦਾ ਵਿਕਾਸ ਹੋਊਗਾ, ਨਹੀਂ ਤੇ ਹੋਰ ਜੇ ਕੋਈ ਜਿਤਾ ਲੋਗੇ ਤੇ ਗ੍ਰਾਂਟ ਨਹੀਂ ਮਿਲਣੀ। ਅਸੀਂ ਉਹਨੂੰ ਪੁੱਛਣਾ ਚਾਹੁੰਦੇ ਵੀ ਤੂੰ ਪੰਜਾਬ ਦੇ ਪੈਸੇ ਦਾ ਮਾਮਾ ਨਹੀਂ ਲੱਗਦਾ। ਇਹ ਪੰਜਾਬ ਦੇ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਦੇ ਵਿੱਚੋਂ, ਟੈਕਸਾਂ ਦੇ ਵਿੱਚੋਂ ਇਕੱਠਾ ਹੁੰਦਾ ਖਜ਼ਾਨੇ ਦੇ ਵਿੱਚ, ਜਿਹੜਾ ਲੋਕਾਂ ਦੇ ਪਿੰਡਾਂ ਦੇ ਸ਼ਹਿਰਾਂ ਦੇ ਵਿਕਾਸ ਵਾਸਤੇ ਪੈਸਾ ਲੱਗਦਾ, ਉਹ ਵੀ ਪੈਸਾ ਮਾੜ ਮੋਟ ਹੀ ਲੱਗਦਾ, ਬਾਕੀ ਤਾਂ ਇਹ ਵੱਡੇ ਲੀਡਰ ਹੀ ਖਾਈ ਜਾਂਦੇ ਆ। ਤੇ ਉਹਦੇ ਤੇ ਵੀ ਇਹ ਸੱਪ ਬਣ ਕੇ ਬਹਿ ਗਏ ਆ। ਉਹ ਵੀ ਕਹਿ ਰਹੇ ਕਿ ਅਸੀਂ ਲੋਕਾਂ ਨੂੰ ਪੈਸਾ ਦੇਣਾ ਹੀ ਨਹੀਂ। ਜਿਸ ਤਰੀਕੇ ਨਾਲ ਦਿੱਲੀ ਤੋਂ ਆਣ ਆਣ ਕੇ ਪੰਜਾਬ ਦੇ ਵਿੱਚ ਕੋਠੀਆਂ ਦੇ ਉੱਪਰ ਕਬਜ਼ੇ ਕਰਕੇ ਬਹਿ ਗਏ ਆ, ਮੋਟੇ ਫੰਡ ਜਿਹੜੇ ਉਹ ਇਹਨਾਂ ਦੀ ਜਿਹੜੀ ਆਓ ਭਗਤ ਤੇ ਲਾਏ ਜਾ ਰਹੇ ਆ, ਮੋਟੇ ਫੰਡ ਜਿਹੜੇ ਉਹ ਆਮ ਆਦਮੀ ਪਾਰਟੀ ਜਿਹੜੀ ਉਹ ਆਪਦੀ ਵਾਹ ਵਾਹ ਕਰਨ ਵਾਸਤੇ ਰੱਖੇ ਹੋਏ ਆ, ਜਿਹੜੇ ਉਹ ਜਿਹੜਾ ਇਹਨਾਂ ਦਾ ਕੁਝ ਗੋਦੀ ਮੀਡੀਆ ਜਿਹੜਾ ਇਹਨਾਂ ਦੇ ਕੁਝ ਖਿਲਾਫ ਨਹੀਂ ਬੋਲ ਰਿਹਾ, ਜਿਹੜਾ ਕੱਲੀ ਸਿਰਫ ਇਹਨਾਂ ਦੀ ਵਾਹ ਵਾਹੀ ਕਰਦਾ, ਉਹਨਾਂ ਵਾਸਤੇ ਰੱਖਿਆ ਹੋਇਆ। ਪੰਜਾਬ ਦੇ ਲੋਕ ਲਗਾਤਾਰ ਜਿਹੜੇ ਕੁਰਲਾ ਰਹੇ ਆ ਇੱਥੇ ਹਰ ਰੋਜ਼, ਕਦੀ ਮਜ਼ਦੂਰ, ਕਦੀ ਕਿਸਾਨ, ਕਦੀ ਟੀਚਰ, ਕਦੀ ਬੇਰੁਜ਼ਗਾਰ, ਕਦੀ ਆ ਇਸ ਤਰ੍ਹਾਂ ਜਿਵੇਂ ਅੱਜ ਨਰਿੰਦਰਦੀਪ ਨੂੰ ਇਨਸਾਫ ਦਿਵਾਉਣ ਆਏ, ਕਦੀ ਜਸ਼ਨ ਬਾਵਾ ਨੂੰ, ਕਦੀ ਚੰਦ ਭਾਨ ਦੇ ਲੋਕਾਂ ਨੂੰ।
ਇਸ ਤਰ੍ਹਾਂ ਹਰ ਰੋਜ਼ ਲੁਧਿਆਣਾ ਜਿਹੜਾ ਉਹ ਧਰਨਿਆਂ ਦਾ ਗੜ੍ਹ ਬਣਿਆ ਹੋਇਆ, ਉਹ ਸੈਂਟਰ ਬਣਿਆ ਹੋਇਆ ਧਰਨਿਆਂ ਦਾ। ਪਰ ਅੱਜ ਤਾਈਂ ਭਗਵੰਤ ਮਾਨ ਨੇ ਜਿੰਨੇ ਵੀ ਲੋਕ ਇੱਥੇ ਆਏ ਆ, ਕਿਸੇ ਨੂੰ ਇਨਸਾਫ ਆ ਜਿਹੜਾ ਉਹ ਨਹੀਂ ਦਿੱਤਾ। ਤੇ ਅਸੀਂ ਮੰਗ ਕਰ ਰਹੇ ਆ ਵੀ ਭਗਵੰਤ ਮਾਨ ਜੀ, ਅੱਖਾਂ ਖੋਲੋ। ਲੋਕਾਂ ਨੇ ਤੁਹਾਨੂੰ ਮੁੱਖ ਮੰਤਰੀ ਇਸ ਕਰਕੇ ਨਹੀਂ ਬਣਾਇਆ ਸੀ ਕਿ ਤੁਸੀਂ ਪੰਜਾਬ ਨੂੰ ਨਰਕ ਦੇ ਵਿੱਚ ਸਿੱਟ ਦਿਓ, ਜਿਹੜਾ ਮਾੜਾ ਮੋਟਾ ਰਹਿੰਦਾ ਵੀ ਆ ਵੀ ਤੁਸੀਂ ਉਹਨੂੰ ਵੀ ਨਰਕ ਬਣਾ ਦਿਓ। ਤੁਸੀਂ ਪੰਜਾਬ ਨੂੰ ਪੁਲਿਸ ਦੇ ਹਵਾਲੇ ਕਰਕੇ ਇਹਨੂੰ ਪੁਲਿਸ ਸਟੇਟ ਬਣਾ ਕੇ ਕੀ ਕੀ ਸਾਬਤ ਕੀ ਕਰਨਾ ਚਾਹੁੰਦੇ ਹੋ? ਕੀ ਤੁਸੀਂ ਜਿਹੜੇ ਚਿੱਟੇ ਤੋਂ ਬਚੇ ਨੌਜਵਾਨ ਜਾਂ ਬਾਹਰਲੇ ਮੁਲਕਾਂ ਤੋਂ ਬਚੇ ਆ, ਜਿਹੜੇ ਪੰਜਾਬ 'ਚ ਰਹਿੰਦੇ, ਉਹਨਾਂ ਨੂੰ ਤੁਸੀਂ ਗੈਂਗਸਟਰ ਕਹਿ ਕੇ ਗੋਲੀਆਂ ਮਰਵਾਉਣੀਆਂ ਇਹਨਾਂ ਤੋਂ? ਅੱਜ ਤਾਂ ਸੁਪਰੀਮ ਕੋਰਟ ਦੀ ਵੀ ਗਾਈਡਲਾਈਨ ਆਈ ਆ, ਉਹਨਾਂ ਨੇ ਵੀ ਕਿਹਾ ਕਿ ਜਿਹੜੇ ਪੁਲਿਸ ਵਾਲੇ ਗੋਲੀਆਂ ਮਾਰਦੇ ਆ ਲੋਕਾਂ ਨੂੰ, ਉਹਨਾਂ ਨੂੰ ਕੋਈ ਅਧਿਕਾਰ ਨਹੀਂ ਉਹ ਬੰਦੇ ਨੂੰ ਅਰੈਸਟ ਕਰਨ। ਖਾਸ ਕਰਕੇ ਉਹਨਾਂ ਨੇ ਇਹ ਵੀ ਟਿੱਪਣੀ ਕੀਤੀ ਆ ਕਿ ਜਿਹੜੇ ਸਿਵਲ ਵਰਦੀਆਂ ਦੇ ਵਿੱਚ ਆਣ ਆਣ ਕੇ ਲੋਕਾਂ ਨੂੰ ਗੋਲੀਆਂ ਮਾਰਦੇ ਆ, ਉਹ ਪੁਲਿਸ ਵਾਲੇ ਨਹੀਂ, ਉਹਨਾਂ ਨੂੰ ਪੁਲਿਸ ਨਹੀਂ ਕਿਹਾ ਜਾ ਸਕਦਾ। ਇਸ ਕਰਕੇ ਅਸੀਂ ਵੀ ਮੰਗ ਕਰਦੇ ਹਾਂ ਕਿ ਜਿਹੜਾ ਇਹ ਪੁਲਿਸ ਸਟੇਟ ਬਣਾਇਆ ਪੰਜਾਬ ਨੂੰ, ਇਹ ਖਤਮ ਕੀਤਾ ਜਾਵੇ। ਫਿਰ ਤੋਂ ਜਿਹੜਾ ਪਹਿਲਾਂ ਦੀ ਤਰ੍ਹਾਂ ਜਿਹੜਾ ਸਰਕਾਰ ਆ ਉਹ ਆਪਦੇ ਹੱਥਾਂ ਦੇ ਹੇਠ ਜਿਹੜਾ ਪੰਜਾਬ ਨੂੰ ਕਰੇ, ਪੁਲਿਸ ਸਟੇ- ਪੁਲਿਸ ਤੋਂ ਖੋਹ ਕੇ, ਤੇ ਲੋਕਾਂ ਦੇ ਜਿਹੜੇ ਕਤਲ ਕਰਨੇ ਆ ਉਹ ਬੰਦ ਕਰੇ। ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਖਮਿਆਜਾ ਇਹਦਾ ਭੁਗਤਣਾ ਪੈਣਾ। ਅੱਜ ਲੁਧਿਆਣੇ ਦੇ ਲੋਕਾਂ ਨੂੰ ਅਪੀਲ ਕਰਨ ਆਏ ਆ ਕਿ ਇਹ ਲੋਕਾਂ ਦੀ ਕਾਤਲ ਪਾਰਟੀ ਆ, ਇਹਨਾਂ ਦੇ ਮੂੰਹ ਨੂੰ ਜਿਹੜਾ ਲੋਕਾਂ ਦੇ ਧੀਆਂ ਪੁੱਤਾਂ ਦਾ ਖੂਨ ਲੱਗ ਚੁੱਕਿਆ, ਇਹਨਾਂ ਨੂੰ ਵੋਟਾਂ ਨਾ ਪਾਇਓ। ਦੇਖਿਓ, ਨੋਟਾ ਦਾ ਬਟਨ ਦਬਾ ਲਿਓ ਤੇ ਆਮ ਆਦਮੀ ਪਾਰਟੀ ਨੂੰ ਵੋਟ ਨਾ ਪਾਇਓ, ਜੇ ਤੁਸੀਂ ਵੀ ਆਪਦੇ ਧੀਆਂ ਪੁੱਤ ਬਚਾ ਕੇ ਰੱਖਣਾ ਚਾਹੁੰਦੇ ਹੋ।
ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਆਓ।